Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਾਂ ਕੌਂਸਲਰ, ਵਾਰਡ ਨੰਬਰ 14, ਸੰਗਰੂਰ।
ਅੱਜ ਕਾਫੀ ਹੰਗਾਮਾ ਹੋਇਆ ਨਗਰ ਕੌਂਸਲ ਵਿੱਚ, ਹਾਊਸ ਦੀ ਮੀਟਿੰਗ ਸੀ, ਕੀ ਚੱਕਰ?
ਅੱਜ ਹਾਊਸ ਦੀ ਮੀਟਿੰਗ ਰੱਖੀ ਹੋਈ ਸੀ, ਜਿਹਦੇ ਵਿੱਚ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਤਿੰਨ ਚਾਰ ਏਜੰਡੇ ਆਏ ਸੀਗੇ। ਉਸ ਤੋਂ ਇਲਾਵਾ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਉਹ ਦੇਖ ਰਹੇ ਹਾਂ ਕਿ ਬਹਿਸ ਚੱਲ ਰਹੀ ਹੈ। ਸਾਡੇ ਇੱਕ ਅੰਮ੍ਰਿਤ ਗਰਗ ਜੀ ਨੇ ਜੋ ਇਲੈਕਸ਼ਨ ਲੜੇ ਸੀਗੇ ਸਤਿੰਦਰ ਸੈਣੀ ਜੀ ਦੇ ਉਲਟ, ਉੱਥੇ ਉਹਨਾਂ ਦੇ ਵਾਰਡ ਦੇ ਵਿੱਚ ਇੱਕ ਪ੍ਰੋਬਲਮ ਆਈ ਸੀਗੀ। ਤੁਸੀਂ ਪਹਿਲਾਂ ਦੇਖਿਆ ਹੋਊਗਾ, ਸਤਿੰਦਰ ਜੀ ਲਾਈਵ ਵੀ ਹੋਏ ਸੀਗੇ ਕਿ ਪਾਣੀ ਦਾ ਬਹੁਤ ਇਸ਼ੂ ਆ ਰਿਹਾ ਸੀਗਾ, ਗੰਦਾ ਪਾਣੀ ਸੀਵਰੇਜ ਦਾ ਮਿਕਸ ਹੋ ਕੇ ਆ ਰਿਹਾ ਸੀ। ਚਲੋ, ਉਹ ਸਾਡੇ ਐਮਸੀ ਸਾਹਿਬਾਨ ਵੱਲੋਂ ਇੱਕ ਕੰਪਲੇਂਟ ਲਿਖਾਈ ਗਈ ਸੀ। ਉਸ ਤੋਂ ਬਾਅਦ ਲੋਕਾਂ ਨੇ ਜਦੋਂ ਸੈਣੀ ਸਾਹਿਬ ਤੱਕ ਅਪਰੋਚ ਕਰੀ, ਸੈਣੀ ਸਾਹਿਬ ਨੇ ਵਿੱਚ ਇੰਟਰਫੇਅਰ ਕਰੀ ਤੇ ਚਲੋ ਸਾਡੇ ਵਾਲੇ ਕੌਂਸਲਰ ਸਾਹਿਬ ਜਿਹੜੇ ਉਹਨਾਂ ਦੇ ਅਗੇਂਸਟ ਹਾਰੇ ਨੇ, ਉਹ ਪਿੱਛੇ ਹਟ ਗਏ। ਪਿੱਛੇ ਹਟਣ ਦੇ ਬਾਵਜੂਦ ਚਲੋ ਕਮੇਟੀ ਦੇ ਕੁਝ ਬੰਦੇ ਆਏ, ਉਹਨਾਂ ਨੇ ਜਦ ਫਾਲਟ ਲੱਭਣ ਤੋਂ ਬਾਅਦ ਉੱਥੋਂ ਪੱਟ ਪਟਈਆ ਸ਼ੁਰੂ ਕਰਤਾ, ਜਦ ਕਿ ਉੱਥੇ ਕਮੇਟੀ ਦੇ ਬੰਦੇ ਪੱਟ ਕੇ ਗਏ ਸੀ। ਪੱਟ ਕੇ ਚਲੇ ਗਏ ਤਾਂ ਕਈ ਦਿਨ ਉੱਥੇ ਸੜਕ ਤੇ ਹੈ, ਚਲੋ ਹਾਦਸੇ ਦਾ ਡਰ ਸੀਗਾ ਕਾਫੀ, ਉੱਥੋਂ ਲੋਕ ਇਕੱਠੇ ਹੋ ਕੇ ਅੰਮ੍ਰਿਤ ਜੀ ਕੋਲੇ ਚਲੇ ਗਏ ਤੇ ਕਮੇਟੀ ਦੇ ਵਿੱਚੋਂ ਈਓ ਸਾਹਿਬ ਵੱਲੋਂ, ਪ੍ਰਧਾਨ ਜੀ ਵੱਲੋਂ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਅੰਮ੍ਰਿਤ ਜੀ ਨੂੰ ਕਿ ਸਰਕਾਰੀ ਪ੍ਰਾਪਰਟੀ ਨੂੰ ਡੈਮੇਜ ਕਰਿਆ ਜਾਂ ਹੋਰ, ਉਹਦੇ ਸੰਬੰਧ ਚ ਉਹਨਾਂ ਨੇ ਇੱਕ ਨੋਟਿਸ ਜਾਰੀ ਕਰਤਾ। ਸੋ ਮੈਂ ਉੱਥੇ ਈਓ ਸਾਹਿਬ ਅਤੇ ਪ੍ਰਧਾਨ ਜੀ ਨਾਲ ਗੱਲ ਕਰ ਰਿਹਾ ਸੀ ਕਿ ਜੇਕਰ ਕੋਈ ਵੀ ਆਪਾਂ ਨੋਟਿਸ ਕੱਢਦੇ ਹਾਂ ਤਾਂ ਪਹਿਲਾਂ ਉਸ ਗੱਲ ਦੀ ਤਹਿ ਤੱਕ ਚਲੇ ਜਾਇਆ ਕਰੀਏ, ਤਾਂ ਜੋ ਜਿਹੜੇ ਇਹ ਗਲਤ ਤਰੀਕੇ ਨਾਲ ਨੋਟਿਸ ਕੱਟੇ ਗਏ ਨੇ, ਆਪਾਂ ਉਸ ਗੱਲ ਤੇ ਥੋੜੀ ਗੌਰ ਕਰ ਸਕੀਏ। ਇਹ ਗੱਲ ਚਲਦੇ ਚਲਦੇ ਚਲੋ ਸਤਿੰਦਰ ਸੈਣੀ ਜੀ ਵੀ ਖੜੇ ਹੋ ਗਏ, ਅਸੀਂ ਵੀ ਸਾਰੇ ਕੌਂਸਲਰ ਕਾਂਗਰਸ ਪਾਰਟੀ ਦੇ ਬੈਠੇ ਸੀਗੇ। ਉਹਨਾਂ ਵੱਲੋਂ ਥੋੜੀ ਤਲਖੀ ਦਿਖਾਈ ਗਈ। ਕਰਦੇ ਕਰਦੇ ਮਾਹੌਲ ਇੰਨਾ ਤਣਾਅਪੂਰਨ ਹੋ ਗਿਆ ਕਿ ਉੱਥੇ ਜ਼ਿਆਦਾ ਹੀ ਬਹਿਸ ਕੁਝ ਜ਼ਿਆਦਾ ਵੱਧ ਗਈ ਸੀ। ਤੇ ਉਸ ਤੋਂ ਬਾਅਦ ਅਸੀਂ ਇਹੀ ਗੱਲ ਕਹੀ ਸੀ ਕਿ ਈਓ ਸਾਹਿਬ ਨੂੰ ਵੀ, ਪ੍ਰਧਾਨ ਜੀ ਨੂੰ ਵੀ, ਕਿ ਜੇ ਆਪਾਂ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਵਾਰਡ ਦੇ ਵਿੱਚ ਆਪਾਂ ਕੋਈ ਨੋਟਿਸ ਕੱਢਦੇ ਹਾਂ ਤਾਂ ਪਹਿਲਾਂ ਉਹਦੀ ਪੜਤਾਲ ਕਰ ਲਿਆ ਕਰੀਏ, ਫੇਰ ਨੋਟਿਸ ਕੱਟਿਆ ਕਰੀਏ। ਇਸ ਤੋਂ ਇਲਾਵਾ ਬਾਕੀ ਮੈਂ ਚਾਹੇ ਸਤਿੰਦਰ ਜੀ ਨੇ, ਚਾਹੇ ਸਾਡੇ 29 ਵਾਰਡਾਂ ਦੇ ਵਿੱਚੋਂ ਜਿੰਨੇ ਵੀ ਕੌਂਸਲਰ ਸਾਹਿਬਾਨ ਜਿੱਤ ਕੇ ਆਏ ਨੇ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਲੈਕਸ਼ਨ ਚਲੀ ਗਈ, ਇਲੈਕਸ਼ਨ ਨੂੰ ਆਪਾਂ ਦਿਮਾਗ ਦੇ ਵਿੱਚੋਂ ਕੱਢ ਕੇ ਸ਼ਹਿਰ ਦੇ ਵਿਕਾਸ ਲਈ ਗੱਲ ਕਰੀਏ, ਸ਼ਹਿਰ ਦੇ ਕੰਮਾਂ ਲਈ ਗੱਲ ਕਰੀਏ। ਹਾਰ ਜਿੱਤ ਬਣੀ ਆਈ ਹੈ, ਇੱਕ ਨੇ ਜਿੱਤਣਾ ਸੀ, ਇੱਕ ਨੇ ਹਾਰਨਾ ਸੀ। ਦੇਖੋ, ਚਾਹੇ ਗੇਮ ਹੈ ਚਾਹੇ ਇਲੈਕਸ਼ਨ ਹੈ, ਇਹ ਸਭ ਨੂੰ ਪਤਾ ਹੈ ਕਿ ਹਾਰ ਜਿੱਤ ਬਣੀ ਆਈ ਹੈ। ਜਿੱਤਣ ਤੋਂ ਪਹਿਲਾਂ ਬੰਦੇ ਨੂੰ ਹਾਰ ਐਕਸੈਪਟ ਕਰਕੇ ਚੱਲਣਾ ਚਾਹੀਦਾ। ਚਲੋ, ਜਿਹੜੇ ਹੁਣ ਕੌਂਸਲਰ ਸਾਹਿਬਾਨ ਜਿੱਤ ਗਏ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਤੇ ਆਪਾਂ ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ। ਇਸ ਰੌਲੇ ਦੇ ਵਿੱਚ ਬਾਕੀ ਜਿਹੜੀ ਸਾਡੀ ਇੱਕ ਹੋਰ ਏਜੰਡਾ ਸੀਗਾ ਜਿਹੜਾ ਬਜਟ ਨੂੰ ਲੈ ਕੇ, ਹੰਗਾਮੇ ਦੌਰਾਨ ਸਾਨੂੰ ਉਹ ਵੀ ਪੋਸਟਪੋਨ ਕਰਨਾ ਪੈ ਗਿਆ ਸੀਗਾ ਨੋਟਸ ਦਾ।
ਫਿਰ ਹੱਲ ਕੀ ਨਿਕਲੇ ਉਸ ਨੋਟਸ?
ਹਾਲੇ ਤਾਂ ਇਹੀ ਨਿਕਲਿਆ ਤੇ ਈਓ ਸਾਹਿਬ ਨੇ ਸਾਨੂੰ ਕਹਿਤਾ ਸੀਗਾ ਵੀ ਜਿਹੜੇ ਇਹਦੇ ਤੁਸੀਂ ਚਲੋ ਸਾਨੂੰ ਵੀ ਦੋ ਲਾਈਨਾਂ ਲਿਖ ਕੇ ਦੇ ਦਿਓ ਵੀ ਜਿਹੜੀ ਆਹ ਪਟਵਾਈ ਨਹੀਂ ਗਈ, ਜਿਹੜੀ ਪਟਵਾਈ ਗਈ ਹੈ ਸਾਡੇ ਵੱਲੋਂ ਨਹੀਂ ਪਟਵਾਈ ਗਈ, ਮੁਲਾਜ਼ਮਾਂ ਵੱਲੋਂ ਪੱਟੀ ਗਈ ਸੀ। ਤੇ ਉਸ ਤੋਂ ਬਾਅਦ ਅਸੀਂ ਈਓ ਸਾਹਿਬ ਨੂੰ ਤੇ ਪ੍ਰਧਾਨ ਜੀ ਨੂੰ ਇਹ ਵੀ ਬੇਨਤੀ ਕਰੀ ਕਿ ਉਸ ਮਸਲੇ ਦਾ ਹੱਲ ਜਿੰਨਾ ਛੇਤੀ ਹੋ ਸਕੇ ਕਰੋ, ਤਾਂ ਜੋ ਉੱਥੇ ਕਿਸੇ ਦਾ ਐਕਸੀਡੈਂਟ ਦਾ ਚਾਂਸ ਹੋ ਸਕਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ।
ਜ਼ਿੰਮੇਵਾਰ ਅਹੁਦੇ ਤੇ ਬੈਠੇ ਨੇ ਸਾਰੇ ਕੌਂਸਲਰ, ਇੱਕ ਅਹੁਦਾ ਹੁੰਦਾ ਗਾ, ਲੇਕਿਨ ਇਸ ਤਰ੍ਹਾਂ ਉੱਥੇ ਲੜਨਾ ਆਪਸ ਦੇ ਵਿੱਚ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਸਹੀ?
ਨਹੀਂ, ਦੇਖੋ, ਗੱਲ ਇਹ ਹੈ ਜੀ, ਪਰਿਵਾਰ ਐਮਸੀ ਸਾਹਿਬਾਨਾਂ ਦਾ ਸਾਰਾ ਜਿਹੜਾ ਹਾਊਸ ਹੈ ਇੱਕ ਪਰਿਵਾਰ ਹੈ। ਦੇਖੋ, ਆਪਾਂ ਪਰਿਵਾਰ ਦੇ ਵਿੱਚ ਵੀ ਕਈ ਵਾਰੀ ਬੈਠਦੇ ਹਾਂ, ਭਾਂਡੇ ਖੜਕ ਜਾਂਦੇ ਨੇ, ਕੋਈ ਐਸੀ ਗੱਲ ਨਹੀਂ ਸੀ। ਉਸ ਤੋਂ ਬਾਅਦ ਅਸੀਂ ਸਾਰੇ ਇਕੱਠੇ ਬਹਿ ਕੇ ਜੋ ਵੀ ਸਾਡੀ ਵਿਚਾਰ ਚਰਚਾ ਸੀਗੀ ਸ਼ਹਿਰ ਦੇ ਵਿਕਾਸ ਨੂੰ ਲੈ ਕੇ, ਅਸੀਂ ਕਾਫੀ ਦੇਰ ਬਹਿ ਕੇ ਉਸ ਤੇ ਵਿਚਾਰ ਚਰਚਾ ਕਰਕੇ ਆਏ ਹਾਂ। ਚਲੋ, ਜੇ ਕੁਝ ਤਲਖੀ ਉਹ ਖਾ ਗਏ, ਕੁਝ ਤਲਖੀ ਅਸੀਂ ਖਾ ਗਏ, ਕਰਦੇ।